ਧਨ ਤੋਂ ਬਿਨਾਂ ਜੀਵਣਾ ਬੜਾ ਔਖਾ ਹੈ ਪਰ ਸਿਰਫ ਧਨ ਵਾਸਤੇ ਜੀਵਣਾ ਇਹ ਜੀਵਣਾ ਕੋਈ ਜੀਵਣਾ ਨਹੀਂ ਰੋਟੀ ਤੋਂ ਬਿਨਾਂ ਜੀਵਣਾ ਬੜਾ ਔਖਾ ਹੈ ਪਰ ਸਿਰਫ ਰੋਟੀ ਵਾਸਤੇ ਜੀਵਣਾ ਇਹ ਜੀਵਨ ਕੋਈ ਜੀਵਨ ਨਹੀਂ ਰੋਟੀ ਲੋੜ ਹੈ ਧਨ ਲੋੜ ਹੈ ਇਹਨੂੰ ਜਨਾਬ ਕਵੀ ਰਹੇ ਦਰਬਾਰੇ ਅਕਬਰੀ ਦੇ ਨੌ ਰਤਨਾ ਦੇ ਚੋਂ ਇੱਕ ਰਤਨ ਇੰਜ ਬਿਆਨ ਕਰਦੇ ਨੇ ਪਾਣੀ ਬਾੜੇ ਨਾਉ ਮੈਂ ਘਰ ਮੇ ਬਾੜੇ ਦਾਮ ਦੋਨੋਂ ਹੱਥ ਉਲੀਚੀਏ ਇਹੀ ਸੱਜਣ ਕੋ ਕਾ ਕਹਿੰਦੇ ਪਾਣੀ ਤੋਂ ਬਿਨਾ ਬੇੜੀ ਚੱਲ ਨਹੀਂ ਸਕਦੀ ਚੱਲਣ ਵਾਸਤੇ ਪਾਣੀ ਚਾਹੀਦਾ ਹੈ ਪਰ ਪਾਣੀ ਤੋਂ ਬਿਨਾ ਬੇੜੀ ਡੁੱਬ ਨਹੀਂ ਸਕਦੀ ਡੁੱਬਣ ਵਾਸਤੇ ਵੀ ਪਾਣੀ ਚਾਹੀਦਾ ਬੇੜੀ ਚੱਲਦੀ ਹੈ ਪਾਣੀ ਵਿੱਚ ਬੇੜੀ ਡੁੱਬਦੀ ਹੈ ਪਾਣੀ ਵਿੱਚ ਧੰਨ ਤੋਂ ਬਿਨਾ ਜ਼ਿੰਦਗੀ ਦੀ ਬੇੜੀ ਚੱਲ ਨਹੀਂ ਸਕਦੀ ਪਰ ਜਦ ਡੁੱਬਦੀ ਹੈ ਤਾਂ ਢੰਗ ਦੇ ਚੀ ਡੁੱਬ ਕੇ ਰਹੇ ਪਰਿਵਾਰ ਤੋਂ ਬਿਨਾ ਜ਼ਿੰਦਗੀ ਦੀ ਨੌਕਾ ਚੱਲ ਨਹੀਂ ਸਕਦੀ ਪਰ ਜਦ ਡੁੱਬਦੀਏ ਤਾਂ ਪਰਿਵਾਰ ਦੇ ਚੀਰ ਘਰ ਖੋ ਕੇ ਰਹਿ ਜਾਂਦੇ ਕਾਰੋਬਾਰ ਤੋਂ ਬਿਨਾ ਜੀਵਨ ਚੱਲ ਨਹੀਂ ਸਕਦਾ ਇਹ ਬੇੜੀ ਚੱਲ ਨਹੀਂ ਸਕਦੀ ਪਰ ਡੁੱਬਦੀਏ ਤਾਂ ਕਾਰੋਬਾਰ ਦੇ ਚੀਰ ਘਰ ਖੋ ਕੇ ਰਹਿ ਜਾਂਦਾ ਤੇ ਬੜੇ ਧਿਆਨ ਨਾਲ ਸੁਣਨਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਆਲ ਮਦੇ ਖਾਂ ਤੇ ਡੋਬੇ ਅਲੇ ਮੈਂ ਤੇ ਦੇਖਦਾ ਸਭ ਬੇੜੀਆਂ ਡੁੱਬੀਆਂ ਤੇ ਵਰਕ ਡੁੱਬੇ ਹੋਏ ਦੀ ਪਹਿਚਾਨ ਅਗਰ ਇੱਕ ਸਿੱਖ ਦੀ ਜੋ ਹੈ ਪਹਿਚਾਨ ਕਰੀਏ ਡੁੱਬੇ ਹੋਏ ਦੇ ਨਿਤਨੇਮ ਡੁੱਬਗੇ ਹੋਵੇਗਾ ਅੰਮ੍ਰਿਤ ਵੇਲਾ ਡੁੱਬਗੇ ਹੋਵੇਗਾ ਰਹਿਤ ਬੈਠ ਡੁੱਬ ਗਈ ਹੋਵੇਗੀ ਡੁੱਬਗੇ ਅਗਰ ਕੋ ਨਹੀਂ ਹੋਵੇ ਹਮ ਦੇ ਘਾਤੈਂ ਡੁੱਬੇ ਮਹਾਰਾਜ ਕਹਿੰਦੇ ਮੈਂ ਗੌਰ ਨਾਲ ਦੇਖਦਾ ਮਨੁੱਖ ਤੇ ਡੁੱਬ ਗਿਆ ਇੱਕ ਹੋਰ ਨੁਕਤਾ ਵੀ ਮੈਂ ਬਿਆਨ ਕਰਦੇ ਆ ਪਾਣੀ ਜਿਹੜਾ ਹੈ ਸਾਗਰ ਪਾਣੀ ਦਰਿਆਵਾਂ ਦਾ ਸਰੋਵਰਾਂ ਦਾ ਇਨ੍ਹਾਂ ਦੇ ਕੁੱਤੇ ਤੈਰਦੇ ਨੇ ਗਊਆਂ ਵੀ ਤੈਰਦੀਆਂ ਨੇ ਸ਼ੇਰ ਵੀ ਤੈਰਦੇ ਨੇ ਘੋੜੇ ਵੀ ਤੈਰਦੇ ਨੇ ਮੱਝਾਂ ਵੀ ਤੈਰਦੀਆਂ ਮੱਝ ਵੀ ਬੜੀ ਆਸਾਨੀ ਨਾਲ ਤੈਰ ਕੇ ਚਲੀ ਜਾਂਦੀ ਇਤਨਾ ਭਾਰੇ ਵਰਕਮ ਹਾਥੀ ਮੈਂ ਗਹਿਰੀ ਝੀਲਾਂ ਦੇ ਵਿੱਚ ਦੇਖਿਆ ਇਸ਼ਨਾਨ ਕਰਦੇ ਆ ਹਾਥੀਆਂ ਨੂੰ ਗہرے ਪਾਣੀ ਚਲੇ ਜਾਂਦੇ ਤੈਰਦੇ ਬਾਹਰ ਆ ਜਾਂਦੇ ਹੱਦ ਹੋ ਗਈ ਪਹਾੜ ਅਥੀਤਰ ਦੇਨੇ ਕੋੜੇ ਤਹਿਰਦੇ ਨੇ ਮੱਜਾਂ ਤਹਿਰਦੀਆਂ ਨੇ ਗਉਆਂ ਤਹਿਰਦੀਆਂ ਨੇ ਕੁੱਤੇ ਤਹਿਰਦੇ ਨੇ ਮਨੁੱਖ ਡੁੱਬਦੇ ਨੇ ਸਿਰ ਮਨੁੱਖ ਡੁੱਬਦਾ ਬੰਦਾ ਡੁੱਬਦਾ ਕਿ ਪਾਣੀ ਦਾ ਬੰਦੇ ਨਾਲ ਵੈਰ ਨਹੀਂ ਬੰਦਾ ਕੇਵਲ ਜ਼ਿੰਦਾ ਜਿਹੜਾ ਉਹ ਡੁੱਬਦਾ ਹੈ ਲਾਸ਼ਾਂ ਤੇ ਤਹਿਰਦੀਆਂ ਨੇ लाशਾਂ ਤੈਰਦੇ ਨੇ ਮੁਰਦੇ ਤੈਰਦੇ ਨੇ ਹਾਲਾਂਕਿ লাশ ਵਜ਼ਨੇ ਹੋ ਜਾਂਦੀ ਹੈ ਭਾਰੀ ਹੋ ਜਾਂਦੀ ਹੈ ਤੈਰਦੀ ਹੈ ਭਾਰਤ ਦੇ ਸੰਤਾਂ ਦੇ ਸਰੀਰ ਨੂੰ ਜਲ ਪ੍ਰਵਾਹ ਕਰਦੇ ਨੇ ਦਾਸ ਸस्कार ਨਹੀਂ ਕਰਦੇ ਗੰਗਾ ਦੇ ਵਿੱਚ ਜਦ ਇਹ ਜਲ ਪ੍ਰਵਾਹ ਕੀਤਾ ਜਾਂਦਾ ਹੈ ਕਿਸੇ ਸਾਧੂ ਦੇ ਸਰੀਰ ਨੂੰ ਮੈਂ ਦੇਖਿਆ ਵਜ਼ਨੀ ਪੱਥਰ ਨਾਲ ਬੰਨੇ ਜਾਂਦੇ ਕਿਉਂ ਲਾਸ਼ ਤੈਰਨ ਲੱਗ ਪੈਂਦੀ ਮੁਰਦੇ ਤੈਰਦੇ ਨੇ ਜ਼ਿੰਦਾ ਮਨੁੱਖ ਡੁੱਬਦੇ ਨੇ ਕਿਉਂ ਆਪਣਾ ਸੰਤੁਲਨ ਗਵਾ ਬੈਠਦੇ ਨੇ ਬੈਲੈਂਸ ਵਿਗਾੜ ਬੈਠਦੇ ਡੁੱਬ ਜਾਂਦੇ ਸੰਸਾਰ ਨਹੀਂ ਡੋਬਦਾ ਮਨੁੱਖ ਨੂੰ ਧਨ ਸੰਪਦਾ ਨਹੀਂ ਡੋਬਦੀ ਪਰਿਵਾਰ ਨਹੀਂ ਡੋਬਦਾ ਜਨਕ ਦਾ ਪਰਿਵਾਰ ਸੀ ਸਾਰੇ ਭਗਤ ਪਰਿਵਾਰ ਵਾਲੇ ਪਰਿਵਾਰ ਨਹੀਂ ਡੋਬਦਾ ਪਦਾਰਥ ਨਹੀਂ ਡੋਬਦੇ ਦਰਸਲ ਮਨੁੱਖ ਆਪਣਾ ਸੰਤੁਲਨ ਖੋ ਬੈਠਦਾ ਆਪਣਾ ਬੈਲੈਂਸ ਵਿਗਾੜ ਬੈਠਦਾ ਜਿਵੇਂ ਜ਼ਿੰਦਾ ਮਨੁੱਖ ਪਾਣੀ ਦੇ ਵਿੱਚ ਵੀ ਡੁੱਬਦੇ ਨੇ ਤੇ ਜਿਵੇਂ ਦੇ ਜਿੰਦੇ ਮਨੁੱਖ ਸੰਸਾਰ ਦੇ ਵਿੱਚ ਵੀ ਡੁੱਬ ਜਾਂਦੇ ਨੇ ਪਰਿਵਾਰ ਦੇ ਵਿੱਚ ਵੀ ਡੁੱਬ ਜਾਂਦੇ ਨੇ ਕਾਰੋਬਾਰ ਦੇ ਵਿੱਚ ਵੀ ਡੁੱਬ ਜਾਂਦੇ ਨੇ ਮੂਲ ਰੂਪ ਦੇ ਜੋ ਮਨ ਦੇ ਵਿਚਾਰ ਚੱਲ ਰਹੇ ਨੇ ਉਹਨਾਂ ਚ ਹੰਕਾਰ ਚੱਲਦਾ ਹੈ ਲੋਭ ਚੱਲਦਾ ਹੈ ਕਾਮ ਚੱਲਦਾ ਹੈ ਇਹ ਹੀ ਚੱਲਦਾ ਹੈ ਜਿਵੇਂ ਸਰੀਰ ਦੇ ਚ ਹੋਂ ਗਰਦਿਸ਼ ਕਰਦਾ ਹੈ ਮਨੁੱਖ ਦੇ ਮਨ ਦੇ ਚ ਹੰਕਾਰ ਗਰਦਿਸ਼ ਕਰਦਾ ਹੈ ਲੋਭ ਗਰਦਿਸ਼ ਕਰਦਾ ਹੈ ਕਾਮ ਗਰਦਿਸ਼ ਕਰਦਾ ਹੈ ਵਿਚਾਰਾਂ ਦੇ ਚ ਇਹਨਾਂ ਤੋਂ ਬਿਨਾ ਹੋਰ ਕੁਝ ਵੀ ਨਹੀਂ ਹੋਵੇਗਾ ਕਦੀ ਦੇਖਣਾ ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ ਕਦੀ ਕਦਾਈ ਕੋਈ ਗੁਰਮੁਖ ਆਪਣਾ ਮਨ ਦਾ ਦਰਪਣ ਦੇਖਦਾ ਸ਼ੀਸ਼ਾ ਤੇ ਮਨ ਨੂੰ ਦੇਖਣਾ ਕੀ ਹੈ ਆਪਣੇ ਵਿਚਾਰਾਂ ਨੂੰ ਦੇਖਣਾ ਆਪਣੀਆਂ ਯਾਦਾਂ ਨੂੰ ਦੇਖਣਾ ਅੰਦਰ ਕੀ ਯਾ ਯਾਦਾਂ ਚਲਦੀਆਂ ਰਹਿੰਦੀਆਂ ਅੰਦਰ ਕੀ ਸੋਚਣੀ ਚਲਦੀ ਰਹਿੰਦੀ ਅੰਦਰ ਕੀ ਵਿਚਾਰ ਚੱਲਦੇ ਰਹਿੰਦੇ ਨੇ ਭਾਰਤ ਦੇ तमाम ਅਵਤਾਰੇ ਪੁਰਸ਼ ਕਹਿੰਦੇ ਨੇ ਵਿਚਾਰਾਂ ਦੇਚ ਹੰਕਾਰ ਚੱਲਦਾ ਹੈ ਲੋਭ ਚੱਲਦਾ ਹੈ ਕਾਮ ਚੱਲਦਾ ਹੈ ਮੈਂ ਕ੍ਰੋਧ ਤੇ ਮੋਹ ਦਾ ਜ਼ਿਕਰ ਨਹੀਂ ਕੀਤਾ ਇਹਨੂੰ ਅਸਥਾਈ ਰੂਪ ਦੇਚ ਨਹੀਂ ਮੰਨਦੇ ਇਹ ਉਹਨਾਂ ਦਿਨਾਂ ਦੀ ਛਾਇਆ ਹੈ ਮੋਹ ਤੇ ਕ੍ਰੋਧ ਜਿਹੜਾ ਹੰਕਾਰ ਪੂਰਤੀ ਦੇ ਸਹਾਇਕ ਹੋ ਜਾਏ ਉਸ ਤੇ ਮੋਹ ਆ ਜਾਂਦਾ ਹੈ ਜਿਹੜਾ ਰੁਕਾਵਟ ਖੜੀ ਕਰਦੇ ਉਸ ਤੇ ਕ੍ਰੋਧ ਆ ਜਾਂਦਾ ਹੈ ਜਿਹੜਾ ਲੋਭ ਪੂਰਤੀ ਦੇ ਥੋੜੀ ਜਿਹਾ ਮਦਦ ਕਰ ਦੇਵੇ ਉਸ ਤੇ ਮੋਹ ਆ ਜਾਂਦਾ ਹੈ ਪਿਆਰਾ ਲੱਗਦਾ ਚੰਗਾ ਜਿਹੜਾ ਰੁਕਾਵਟ ਖੜੀ ਕਰ ਦੇ ਉਸ ਤੇ ਕ੍ਰੋਧ ਆ ਜਾਂਦਾ ਹੈ ਜਿਹੜਾ ਕਾਮ ਪੂਰਤੀ ਦੇ ਸਹਾਇਕ ਹੋ ਜਾਏ ਮਦਦਗਾਰ ਹੋ ਜਾਏ ਉਸ ਤੇ ਮੋਹ ਆ ਜਾਂਦਾ ਹੈ ਜਿਹੜਾ ਰੁਕਾਵਟ ਖੜੀ ਕਰ ਦੇ ਉਸ ਤੇ ਕ੍ਰੋਧ ਆ ਜਾਂਦਾ ਹੈ ਕ੍ਰੋਧ ਕਮਜ਼ੋਰ ਤੇ ਆਉਂਦਾ ਹੈ ਤੇ ਕ੍ਰੋਧ ਬੇਗਾਨੇ ਤੇ ਆਉਂਦਾ ਹੈ ਤਾਕਤਵਰ ਅਗਰ ਸਾਹਮਣੇ ਹੈ ਉਸਨੇ ਹੰਕਾਰ ਨੂੰ ਲੋਭ ਨੂੰ ਚੋਟ ਪਹਾਈਏ ਮਨੁੱਖ ਕ੍ਰੋਧ ਨਹੀਂ ਕਰ ਸਕਦਾ ਕ੍ਰੋਧ ਪੀ ਜਾਂਦਾ ਹੈ ਅਗਲਾ ਸ਼ਕਤੀ ਚਾਹਦੀ ਹੈ ਕ੍ਰੋਧ ਅਕਸਰ ਮਨੁੱਖ ਕਮਜ਼ੋਰ ਤੇ ਕਰੇਗਾ ਕ੍ਰੋਧ ਅਕਸਰ ਮਨੁੱਖ ਬੇਗਾਨੇ ਤੇ ਕਰੇਗਾ ਕੋਪਰੇ ਤੇ ਕਰੇਗਾ ਆਪਣੇ ਤੇ ਨਹੀਂ ਕਰੇਗਾ ਇੱਕ ਨਿਕਾੜ ਜਿਆ ਉਦਾਹਰਣ ਬੈਠਾ ਇੱਕ ਸੰਪੰਨ ਮਨੁੱਖ ਆਪਣੇ ਘਰ ਦੇਚ ਅਖਬਾਰ ਪਿਆ ਪੜਦਾ ਇੱਕਦਮ ਭਾਂਡਿਆਂ ਦੇ ਟੁੱਟਣ ਦੀ ਆਵਾਜ਼ ਆਈ ਇਤਨੀ ਸਾਰੀ ਕਰੋਕਰੀ ਟੁੱਟ ਗਈ ਆਵਾਜ਼ ਬੜੀ ਵੱਡੀ ਥਲੀਆਂ ਪਲੇਟਾਂ ਟੁੱਟ ਗਈਆਂ ਕੱਪ ਟੁੱਟ ਗਏ ਤੋ ਉਹਨੇ ਨੌਕਰ ਨੂੰ ਗਾਲ੍ਹਾਂ ਕਢਣੀਆਂ ਸ਼ੁਰੂ ਕੀਤੀ ਡਾਟਣਾ ਸ਼ੁਰੂ ਕੀਤਾ ਨੌਕਰ ਸਾਹਮਣੇ ਆਇਆ ਜੇ ਦੇਖਿਆ ਨਹੀਂ ਧਿਆਨ ਅਖਬਾਰ ਦੇ ਚ ਗਾਲ੍ਹਾਂ ਕਢੇ ਜਾ ਰਹੇ ਦੇਖ ਕੇ ਕੰਮ ਨਹੀਂ ਕਰਦਾ ਐਨਾ ਨੁਕਸਾਨ ਕਰ ਦਿੱਤਾ ਨੌਕਰ ਅੱਗੇ ਆ ਗਿਆ ਹੱਥ ਜੋੜ ਕੇ ਕਹਿੰਦਾ ਮਾਲਕ ਮੈਂ ਨਹੀਂ ਤੋੜੀਆਂ ਤੁਹਾਡੇ ਲੜਕੇ ਨੇ ਤੋੜੀਆਂ ਮੈਂ ਨਹੀਂ ਤੋੜੀਆਂ ਮੈਂ ਮਨਾ ਨਹੀਂ ਕਰਦਾ ਰਿਹਾ ਪਰ ਉਹ ਖੇਡਦਾ ਸੀ ਉਹਨੇ ਤੋੜ ਦਿੱਤੀ ਕਨਾ ਗਰੋਧ ਸ਼ਾਂਤ ਹੋ ਗਿਆ ਇੱਕ ਮਾਸੂਮ ਬੱਚਾ ਹੈ ਇੱਕ ਪਿਆਰਾ ਹੈ ਇੱਕ ਆਪਣਾ ਹੈ ਗਰੋਧ ਬੇਗਾਨੇ ਤੇ ਆਉਂਦਾ ਹੈ ਗਰੋਧ ਕਮਜ਼ੋਰ ਤੇ ਆਉਂਦਾ ਹੈ ਗਰੋਧ ਆਪਣੇ ਤੇ ਨਹੀਂ ਆਉਂਦਾ ਪਿਆਰੇ ਤੇ ਨਹੀਂ ਆਉਂਦਾ ਔਰ ਸ਼ਕਤੀਸ਼ਾਲੀ ਤੇ ਵੀ ਨਹੀਂ ਆਉਂਦਾ ਕ੍ਰੋਧ ਦਾ ਮਤਲਬ ਕੀ ਹੈ ਕਿਸੇ ਨੇ ਹੰਕਾਰ ਲੋਭ ਤੇ ਕੰਮ ਪੂਰਤੀ ਦੇ ਵਿੱਚ ਰੁਕਾਵਟ ਖੜੀ ਕਰ ਦਿੱਤੀ ਹੈ ਮੋਦ ਦਾ ਮਤਲਬ ਕੀ ਹੈ ਕੋਈ ਇਹਨਾਂ ਦੇ ਸਹਾਇਕ ਹੈ ਮਦਦਗਾਰ ਮਹਾਰਾਜ ਕਹਿੰਦੇ ਹਮ ਦੇ ਖਾਂ ਤੈ ਡੁੱਬੇ ਹਲੇ ਮੈਂ ਦੇਖਦਾ ਦੁਨੀਆ ਹੰਕਾਰ ਦੇ ਵਿੱਚ ਡੁੱਬ ਗਈ ਹੰਕਾਰ ਕੀ ਮੰਗਦਾ ਹੈ ਪ੍ਰਭਤਾ ਲੋਭ ਕੀ ਮੰਗ ਲੈ ਧਨ ਸੰਪਦਾ ਕਾਮ ਕੀ ਮੰਗ ਲੈ ਰੰਗ ਰੂਪ ਇਹ ਹੀ ਮੰਗ ਚਲਦੀ ਇਹ ਹੀ ਮੰਗ ਚਲਦੀ ਮਨ ਦੇ ਚੇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਕਿਉਂ ਇਨ੍ਹਾਂ ਦੇ ਪ੍ਰਤੀ ਮਨ ਜਾਗਿਆ ਅਜੇ ਪ੍ਰਮਾਤਮਾ ਦੇ ਪ੍ਰਤੀ ਮਨ ਸੁਤਤ ਹੈ ਵਾਹਿਗੁਰੂ ਵਾਹਿਗੁਰੂ ਦਾ ਜਪ ਵਾਹਿਗੁਰੂ ਨੂੰ ਸੁਣਾਉਣ ਵਾਸਤੇ ਨਹੀਂ ਆਪਣੇ ਸੁੱਤੇ ਮਨ ਨੂੰ ਜਗਾਉਣ ਵਾਸਤੇ सिमर सिमर गुर सतगुर अपना सोया मन जागाए। मैं फिर अर्ज करा हंकार मंगद पूजा प्रतिष्ठा प्रभता शक्ति लोग मंगद धन संपदा काम मंगद रोग रंग ਔਰ ਅੰਦਰ ਕਦੀ ਮੰਗਾ ਦਾ ਅਧਿਐਨ ਕਰੀਏ ਕਿਹੜੀਆਂ ਚੱਲਦੀਆਂ ਨੇ ਇਹ ਹੀ ਚੱਲਦੀਆਂ ਨੇ ਹੋਰ ਕੁਝ ਵੀ ਨਹੀਂ ਇਹ ਹੀ ਚੱਲਦੀਆਂ ਕਿਉਂਕਿ ਮਨ ਇਹਨਾਂ ਤੋਂ ਪ੍ਰਭਾਵਿਤ ਹੈ ਕਿਉਂ ਪ੍ਰਭਾਵਿਤ ਹੈ ਇਹਨਾਂ ਦੇ ਪ੍ਰਤੀ ਜਾਗਿਆ ਹੈ ਪਦਾਰਥਾਂ ਦੇ ਪ੍ਰਤੀ ਮਨ ਜਾਗਿਆ ਹੈ ਪਰਮਾਤਮਾ ਦੇ ਪ੍ਰਤੀ ਸੁਤ ਹੋਇਆ ਹੈ ਪਰਵਾਰ ਦੇ ਪ੍ਰਤੀ ਮਨ ਜਾਗਿਆ ਹੈ ਨਿਰੰਕਾਰ ਦੇ ਪ੍ਰਤੀ ਸੁਤ ਹੋਇਆ ਹੈ ਧਨ ਦੇ ਪ੍ਰਤੀ ਮਨ ਜਾਗਿਆ ਧਰਮ ਦੇ ਪ੍ਰਤੀ ਸੁੱਤਾ ਹੈ ਬਸ ਇਹ ਕੀਰਤਨ ਇਹ ਕਥਾ ਇਹ ਵਾਹਿਗੁਰੂ ਮੰਤਰ ਦਾ ਜਪ ਸੁੱਤੇ ਮਨ ਨੂੰ ਜਗਾਣ ਵਾਸਤੇ ਸਿਮਰ ਸਿਮਰ ਗੁਰ ਸਤਗੁਰ ਆਪਣਾ ਸੋਇਆ ਮਨ ਜਾਗਾਏ ਸ਼ਕਲ ਸੂਰਤ ਤੇ ਇਨਸਾਨ ਦੀ ਹੋ ਗਈ ਹੈ ਅਜੇ ਮਨ ਦੇ ਚ ਪਸ਼ੂ ਬਿਰਤੀਆਂ ਬਹੁਤ ਜ਼ਿਆਦਾ ਬੜੀਆਂ ਜ਼ਿਆਦਾ ਮੈਂ ਸਵੇਰੇ ਇਸ ਦਾ ਸਾਰਾ ਖੁਲਾਸਾ ਕੀਤਾ ਸੀ ਕਰਤੂਤ ਪਸ਼ੂ ਕੀ ਮਾਨਸ ਜਾਤ ਮਨੁੱਖ ਦੇ ਅੰਦਰ ਇੱਕ ਪਸ਼ੂ ਨਹੀਂ ਬੇਸ਼ੁਮਾਰ ਪਸ਼ੂ ਹੈ ਬੇਸ਼ੁਮਾਰ ਇਹ ਸਾਰਾ ਖੁਲਾਸਾ ਮੈਂ ਸਵੇਰੇ ਕੀਤਾ ਸੀ ਜਿ세 ਜਿ세 ਮਨ ਜਾਗਦਾ ਜਾਂਦਾ ਹੈ ਪਸ਼ੂ ਰੁਕਸਤ ਹੁੰਦੇ ਜਾਂਦੇ ਨੇ ਇਨਸਾਨੀਅਤ ਦਾ ਜਨਮ ਹੁੰਦਾ ਹੈ ਫਿਰ ਜਪ ਜਾਰੀ ਰਹੇ ਇਨਸਾਨ ਵੀ ਰੁਕਸਤ ਹੋ ਜਾਂਦਾ ਹੈ ਭਗਵਾਨ ਦਾ ਜਨਮ ਹੁੰਦਾ ਹੈ ਮਨ ਜੋਤ ਸਰੂਪ ਹੋ ਜਾਂਦਾ ਹੈ ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛ ਮਨ ਤੋਂ ਮਰਾਦ ਕੇਵਲ ਮਾਈਂਡ ਨਾ ਲੈ ਲੈਣਾ ਕਿਦਰੇ ਕਿਦਰੇ ਮਨ ਦੇ ਅਰਥ ਮਾਈਂਡ ਜ਼ਰੂਰ ਨੇ ਪਰ ਬੋਥੇਰੀ ਜਗ੍ਹਾ ਤੇ ਮਨ ਦੇ ਅਰਥ ਜੀਵ ਆਤਮਾ ਸਾਡਾ ਸੂਖਸ਼ਮ ਸਰੀਰ ਹੈ ਇਕ ਕੇ ਆਸਥੋਲ ਸਰੀਰ ਇਹ ਪੰਜ ਤੱਦਾ ਪਤਲਾ ਇਹਦੇ ਅੰਦਰ ਇੱਕ ਸੂਖਮ ਸਰੀਰ ਹੈ ਨਿਰਾਕਾਰ ਹੈ ਉਸ ਸਰੀਰ ਦੇ ਚ ਕੀ ਨੇ ਜਨਮਾਂ ਜਨਮਾਂਤਰਾਂ ਦੀਆਂ ਸਿਮਰਤੀਆਂ ਸੰਸਕਾਰ ਤਨ ਦੀ ਮੌਤ ਮਨ ਦੀ ਮੌਤ ਨਹੀਂ ਹੈ ਅਗਰ ਤਨ ਦੀ ਮੌਤ ਦੇ ਨਾਲ ਮਨ ਵੀ ਮਰ ਜਾਂਦਾ ਹੈ ਅਗਲਾ ਕੋਈ ਜਨਮ ਨਹੀਂ ਗੱਲ ਖਤਮ ਕਿ ਤਨ ਦੀ ਮੌਤ ਮਨ ਦੀ ਵੀ ਮੌਤ ਹੈ ਜਬ ਤਬ ਦੀ ਕੀ ਲੋੜ ਹੈ ਇੱਕ ਦਿਨ ਮਰਾਂਗੇ ਤੇ ਚਲੋ ਖਤਮ ਗੱਲ ਨਹੀਂ ਤਨ ਮਰਦਾ ਹੈ ਮਨ ਨਹੀਂ ਮਰਦਾ ਮਨ ਦੇ ਅੰਦਰ ਜੈਸੇ ਸੰਸਕਾਰ ਪਏ ਆਉਂਦੇ ਨੇ ਸਿਮਰਤیاں ਪਈਆਂ ਹੁੰਦੀਆਂ ਨੇ ਉਹਦੇ ਮੁਤਾਬਕ ਅਗਲਾ ਜਨਮ ਹੋ ਜਾਂਦਾ ਹੈ ਯਾ ਮੈਂ ਇੰਜ ਬਿਆਨ ਕਰਾਂ ਮਨ ਮਰਦਾ ਹੈ ਹੰਕਾਰ ਨਹੀਂ ਮਰਦਾ ਤਨ ਮਰਦਾ ਹੈ ਹੰਕਾਰ ਨਹੀਂ ਮਰਦਾ ਕਿਉਂਕਿ ਮਨ ਦੇ ਚ ਤੇ ਹੰਕਾਰ ਹੈ ਹੰਕਾਰ ਅਗਲਾ ਜਨਮ ਕਰਾ ਦਿੰਦਾ ਹਉਮੈ ਇਹ ਹਜਤ ਹੈ ਹਉਮੈ ਕਰਮ ਕਮਾਏ ਹਉਮੈ ਇਹੀ ਬੰਦਲਾ ਫਿਰ ਫਿਰ ਜਾਉ ਨਹੀਂ ਪਾਏ ਤਨ ਦੀ ਮੌਤ ਹੋ ਜਾਂਦੀ ਹੈ ਵਾਸ਼ਨਾ ਦੀ ਮੌਤ ਨਹੀਂ ਆਉਂਦੀ ਮਨ ਦੀ ਮੌਤ ਨਹੀਂ ਆਉਂਦੀ ਮਨ ਦੇ ਚ ਵਾਸ਼ਨਾ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਜੋਗੋ ਜੋਗੋ ਮੇਰ ਸਰੀਰ ਕਾ ਵਾਸ਼ਨਾ ਬੱਧਾ ਆਵੇ ਜਾ ਤੋ ਵਾਸ਼ਨਾ ਅਗਲਾ ਜਨਮ ਕਰਾ ਦਿੰਦਾ ਤਨ ਬੁੱਢਾ ਹੋ ਜਾਂਦਾ ਹੈ ਹੰਕਾਰ ਬੁੱਢਾ ਨਹੀਂ ਆਉਂਦਾ ਤਨ ਬੁੱਢਾ ਹੋ ਜਾਂਦਾ ਹੈ ਲੋਭ ਬੁੱਢਾ ਨਹੀਂ ਆਉਂਦਾ ਤਨ ਬੁੱਢਾ ਹੋ ਜਾਂਦਾ ਹੈ ਕਾਮ ਬੁੱਢਾ ਨਹੀਂ ਆਉਂਦਾ ਅਗਲਾ ਜਨਮ ਕਰਾ ਦਿੰਦਾ ਤਨ ਮਰ ਜਾਂਦਾ ਹੈ ਹੰਕਾਰ ਨਹੀਂ ਮਰਦਾ ਤਨ ਮਰ ਜਾਂਦਾ ਹੈ ਲੋਭ ਨਹੀਂ ਮਰਦਾ ਹੁਣ ਇਸ ਦਾ ਇੱਕ ਦੂਸਰਾ ਪਹਿਲੂ ਵੀ ਮੈਂ ਬਿਆਨ ਕਰਦਿਆਂ ਤਾਂ ਕਿ ਪੂਰੀ ਸਮਝ ਆ ਜਾਏ ਅਸੀਂ ਯਾਤਰਾ ਦੇ ਚਾ ਯਾਤਰਾ ਦੀ ਸੰਪੂਰਨਤਾ ਉਦੋਂ ਹੁੰਦੀ ਹੈ ਜਦ ਯਾਤਰੀ ਆਪਣੇ ਘਰ ਪਹੁੰਚ ਜਾਏ ਤਨ ਤੇ ਆਪਣੇ ਘਰ ਪਹੁੰਚ ਜਾਂਦਾ ਹੈ ਮਨ ਘਰ ਦੇ ਚ ਨਹੀਂ ਪਹੁੰਚਦਾ ਇਸ ਵਾਸੇ ਗੁਰਬਾਣੀ ਆਵਾਜ਼ਾਂ ਮਾਰਦੀ ਹੈ ਮੇਰੇ ਮਨ ਉਪਰ ਅਦੇਸੀ ਵੇ ਪਿਆਰੇ ਆਓ ਘਰੇ ਤਨ ਦਾ ਘਰ ਸ਼ਮਸ਼ਾਨਗਾਟ ਹੈ ਮਨ ਦਾ ਘਰ ਭਗਵਾਨ ਦਾ ਘਾਟ ਹੈ ਤਨ ਦਾ ਘਰ ਤੇ ਕਬਰ ਹੈ گور ਨੇ ਮਾਣੀ ਸੜ ਕਰੇ ਨਿਗਰਿਆ ਘਰ ਆ ਬਾਬਾ ਫਰੀਦ ਕਹਿੰਦੇ ਨੇ ਇਹ ਕਬਰਾਂ ਤੈਨੂੰ ਆਵਾਜ਼ਾਂ ਪਈਆਂ ਮਾਰਦੀਆਂ ਨ ਆ ਹੁਣ ਮੈਂ ਇਹ ਵੀ ਅਰਜ਼ ਕਰਦੇ ਆ ਰੋਜ਼ ਰੋਜ਼ ਮਨੁੱਖ ਦਾ ਤਨ ਸ਼ਮਸ਼ਾਨ ਦੇ ਨੇੜੇ ਜਾ ਰਿਹਾ ਹੈ ਰੋਜ਼ ਰੋਜ਼ ਮਨੁੱਖ ਦਾ ਮਨ ਭਗਵਾਨ ਤੋਂ ਦੂਰ ਜਾ ਰਿਹਾ ਹੈ ਰੋਜ਼ ਰੋਜ਼ ਬਗਵਰ ਮੁਤਾਲਾ ਕਰਨਾ ਫਿਰ ਦੇਖਣ ਦਾ ਯਤਨ ਕਰਨਾ ਰੋਜ਼ ਰੋਜ਼ ਇਹ ਤਨ ਕਬਰ ਦੇ ਨੇੜੇ ਜਾ ਰਿਹਾ ਹੈ ਰੋਜ਼ ਰੋਜ਼ ਮਨੁੱਖ ਦਾ ਮਨ ਖੁਦਾ ਤੋਂ ਦੂਰ ਜਾ ਰਿਹਾ ਹੈ ਦੂਰ ਜਾ ਰਿਹਾ ਹੈ ਤਨ ਇਕ ਦਿਨ ਖ਼ਾਕ ਹੋ ਜਾਂਦਾ ਹੈ ਰਾਖ ਹੋ ਜਾਂਦਾ ਹੈ ਤਨ ਖ਼ਾਕ ਹੋਵੇ ਤੇ ਰਾਖ ਹੋਵੇ ਉਸ ਤੋਂ ਪਹਿਲੇ ਮਨ ਨੂਰ ਦੇ ਚ ਨੂਰ ਹੋ ਜਾਏ ਯਾਤਰਾ ਸਫਲ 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 ਭਈ ਸਫਲ ਯਾਤਰਾ ਆਉਣ ਜਾਣ ਰਹੇ ਮਿਲੇ ਸਕਦਾ ਆਉਣੇ ਜਾਉਣੇ ਮਿਟ ਗਏ ਕਿਉਂ ਤਨ ਸਮਸ਼ਾਨ ਘਾਟ ਤੱਕ ਪਹੁੰਚੇ ਉਸ ਤੋਂ ਪਹਿਲੇ ਮਨ ਭਗਵਾਨ ਦੇ ਘਾਟ ਪਹੁੰਚੇ ਤਨ ਮਰ ਕੇ ਰਾਖ ਹੋ ਜਾਂਦਾ ਹੈ ਮਨ ਮਰ ਕੇ ਨੂਰ ਹੋ ਜਾਂਦਾ ਹੈ